ਬਿਲਾਵਲ ਕੀ ਵਾਰ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਚੌਥਾ। ਹਰ ਉਤਮ ਹਰ ਪ੍ਰਭ ਗਾਵਿਆ।
ਹੁਣ ਮਹਾਰਾਜ ਸਾਹਿਬ ਬਿਲਾਵਲ ਰਾਗ ਦੀ ਵਾਰ ਸ਼ੁਰੂ ਕਰਦੇ ਐ। ਸਾਰੀਆਂ ਚੌਥੇ ਪਾਤਸ਼ਾਹ ਦੀਆਂ ਪੌੜੀਆਂ ਆਉਣਗੀਆਂ, ਜਿਸ ਵਾਰ ਨਾਲ ਮਹੱਲਾ ਆਵੇ ਉਸ ਪਾਤਸ਼ਾਹ ਦੀਆਂ ਪੌੜੀਆਂ ਹੁੰਦੀਆਂ। ਬਾਕੀ ਜਿੱਥੇ ਵੀ ਮਹਾਰਾਜ ਸਾਹਿਬ ਨੂੰ ਪੌੜੀ ਹੋਰ ਨਵੀਂ ਰਚਣੀ ਹੋਵੇ, ਉੱਥੇ ਪੌੜੀ ਨਵੀਂ ਮਹੱਲਾ ਪੰਜਵਾਂ ਜਾਂ ਪੌੜੀ ਮਹੱਲਾ ਪੰਜਵਾਂ ਜਾਂ ਪੌੜੀ ਦੇ ਨਾਲ ਪੰਜ ਅੰਗ ਲਾਉਂਦੇ ਐ, ਇਹ ਨਿਯਮ ਹੁੰਦਾ। ਨਹੀਂ ਤਾਂ ਬਾਕੀ ਵਾਰ ਦੀਆਂ ਜਿਹੜੇ ਮਹੱਲਾ ਆਇਆ ਹੁੰਦਾ ਉਸੇ ਪਾਤਸ਼ਾਹ ਦੀਆਂ ਸਾਰੀਆਂ ਪੌੜੀਆਂ ਹੁੰਦੀਆਂ ਨੇ। ਇਸ ਚੌਥੇ ਪਾਤਸ਼ਾਹ ਦੀਆਂ ਹੀ ਸਾਰੀਆਂ ਪੌੜੀਆਂ ਆਉਣਗੀਆਂ। ਵਾਰ ਨਾਮ ਜਸ ਦਾ ਹੈ, ਵਾਰ ਨਾਮ ਤੋਂ ਸੂਰਮਿਆਂ ਦੇ ਮੁਕਾਬਲੇ ਦਾ ਨਾਮ ਹੈ। ਇਹਦੇ 'ਚ ਵਿਵੇਕ ਦੀ ਜਿੱਤ ਆਵੇਗੀ, ਮੋਹ ਦੀ ਹਾਰ ਆਵੇਗੀ, ਗੁਰਮੁਖਾਂ ਦੀ ਜਿੱਤ ਆਵੇਗੀ, ਮਨਮੁਖਾਂ ਦੀ ਹਾਰ ਆਵੇਗੀ। ਐਸੇ ਸੂਰਮਿਆਂ ਦੇ ਵਾਰ ਚੱਲਣੇ ਹੈ। ਐਸੀ ਬਿਲਾਵਲ ਦੀ ਵਾਰ ਮਹਾਰਾਜ ਸਾਹਿਬ ਉਚਾਰਦੇ ਹਨ।
ਹਰ ਉਤਮ ਹਰ ਪ੍ਰਭ ਗਾਵਿਆ।
ਏਕੋ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਸਤਿਗੁਰੂ ਚੌਥੇ ਪਾਤਸ਼ਾਹ ਦੇ ਹਜ਼ੂਰ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਬਿਲਾਵਲ ਰਾਗ ਗਵੱਈਏ ਨੇ ਇੱਕ ਨੇ ਆ ਕੇ ਗਾਇਆ। ਸੰਗਤਾਂ ਬੜੀਆਂ ਪ੍ਰਸੰਨ ਹੋਈਆਂ ਬਿਲਾਵਲ ਰਾਗ ਸੁਣ ਕੇ। ਰਾਗ ਤਾਨ ਸੁਰ ਸਾਰੇ ਵਸ ਗਏ, ਸਾਰੇ ਦੇਸ਼ ਕਾਲ ਭੁੱਲ ਗਏ, ਐਸੇ ਆਨੰਦ ਦੇ ਵਿੱਚ ਹੋਏ। ਉਸ ਵਕਤ ਸਿੱਖਾਂ ਨੇ ਕਿਹਾ, ਮਹਾਰਾਜ ਧੰਨ ਇਹ ਬਿਲਾਵਲ ਰਾਗ ਨੂੰ ਗਾਇਣ ਵਾਲਾ ਗਵੱਈਆ ਹੈ। ਤਾਂ ਹਜ਼ੂਰ ਨੇ ਉਸ ਵੇਲੇ ਇਹ ਬਚਨ ਕੀਤੇ,
ਹਰ ਉਤਮ ਹਰ ਪ੍ਰਭ ਗਾਵਿਆ।
ਹੇ ਭਾਈ ਹਰ ਹਰ ਜੋ ਹਰੀ ਪ੍ਰਭੂ ਉੱਤਮ ਹੈ, ਜਿਨ੍ਹਾਂ ਨੇ ਗਾਉਣਾ ਕੀਤਾ ਉਸ ਨੂੰ
ਕਰ ਨਾਦ ਬਿਲਾਵਲ ਰਾਗ।
ਅਤੇ ਨਾਦ ਬਾਜੇ ਦੇ ਨਾਲ ਵਜਾ ਕਰਕੇ ਬਿਲਾਵਲ ਰਾਗ ਦਾ ਉਚਾਰਨ ਕੀਤਾ ਹੈ।
ਉਪਦੇਸ਼ ਗੁਰੂ ਸੁਣ ਮੰਨਿਆ।
ਉਹਨਾਂ ਦਾ ਬਿਲਾਵਲ ਰਾਗ ਨਾਦ ਸ਼ਬਦਾਂ ਵਿੱਚ ਗਾਇਆ ਹੋਇਆ ਸਫਲਾ ਹੈ, ਜਿਨ੍ਹਾਂ ਨੇ
ਉਪਦੇਸ਼ ਗੁਰੂ ਸੁਣ ਮੰਨਿਆ।
ਗੁਰਾਂ ਦੇ ਉਪਦੇਸ਼ ਨੂੰ ਸਰਵਣ ਕਰਕੇ ਮੰਨਣ ਕੀਤਾ ਹੈ, ਉਹਨਾਂ ਦਾ ਗਾਇਆ ਹੋਇਆ ਸਫਲਾ ਹੈ।
ਧੁਰ ਮਸਤਕ ਪੂਰਾ ਭਾਗ।
ਉਹਨਾਂ ਦੇ ਧੁਰੋਂ ਮੱਥੇ ਤੇ ਸਿਰੋਮਣੀ ਭਾਗ ਹਨ, ਕਰਮ ਹਨ, ਜਿਨ੍ਹਾਂ ਨੇ ਗੁਰੂ ਸਾਹਿਬ ਦੇ ਉਪਦੇਸ਼ ਨੂੰ ਕਮਾਇਆ ਹੈ। ਫੇਰ ਪੜੋ,
ਹਰ ਉਤਮ ਹਰ ਪ੍ਰਭ ਗਾਵਿਆ।
ਹਰੀ ਜੋ ਜਿਸ ਦਾ ਜਸ ਹਰੇਕ ਤੋਂ ਉੱਤਮ ਹੈ ਅਤੇ ਹਰੀ ਜੋ ਪ੍ਰਭੂ ਸਾਰਿਆਂ ਦੀ ਰੱਖਿਆ ਕਰਨ ਵਾਲਾ ਹੈ, ਜਿਨ੍ਹਾਂ ਨੇ ਗਾਵਿਆ ਗੁਰਾਂ ਦੁਆਰਾ ਉਚਾਰਨਾ ਕੀਤਾ ਹੈ,
ਕਰ ਨਾਦ ਬਿਲਾਵਲ ਰਾਗ।
ਉਹਨਾਂ ਨੂੰ ਨਾਦ ਉਪਦੇਸ਼ ਗੁਰੂ ਸਾਹਿਬ ਨੇ ਕੀਤਾ ਹੈ ਤੇ ਰਾਗ ਪ੍ਰੇਮ ਪੈਦਾ ਹੋਇਆ ਹੈ, ਫਿਰ ਉਹਨਾਂ ਨੂੰ ਬਿਲਾਵਲ ਆਨੰਦ ਪ੍ਰਾਪਤ ਹੋਇਆ ਹੈ। ਉਹ ਪ੍ਰੇਮ ਕਰ ਕਰਕੇ ਪਰਮੇਸ਼ਰ ਦਾ ਆਨੰਦ ਪ੍ਰਾਪਤ ਹੋਇਆ ਉਹਨਾਂ ਦੇ ਤਾਈਂ। ਇਸ ਪ੍ਰਕਾਰ ਬਿਲਾਵਲ ਆਨੰਦ ਉਹਨਾਂ ਨੂੰ ਪ੍ਰਾਪਤ ਹੋਇਆ, ਬਿਲਾਵਲ ਰਾਗ ਬਣ ਗਿਆ ਹੈ ਉਹਨਾਂ ਵਾਸਤੇ। ਕਰ ਨਾਦ ਕੀਤਾ ਹੈ ਨਾਦ ਬ੍ਰਹਮ ਦਾ ਉਪਦੇਸ਼ ਸਤਿਗੁਰਾਂ ਨੇ, ਤੇ ਬਿਲਾਵਲ ਆਨੰਦ ਕਰਕੇ ਰਾਗ ਪ੍ਰੇਮ ਪੈਦਾ ਹੋਇਆ ਉਹਨਾਂ ਨੂੰ।
ਉਪਦੇਸ਼ ਗੁਰੂ ਸੁਣ ਮੰਨਿਆ,
ਜਿਨ੍ਹਾਂ ਜਿਨ੍ਹਾਂ ਨੂੰ ਸਤਿਗੁਰੂ ਸਾਹਿਬ ਦੇ ਉਪਦੇਸ਼ ਨੂੰ ਸਰਵਣ ਕਰਕੇ ਮੰਨਣ ਕੀਤਾ ਹੈ,
ਧੁਰ ਮਸਤਕ ਪੂਰਾ ਭਾਗ।
ਉਹਨਾਂ ਦੇ ਧੁਰੋਂ ਆਦਿ ਤੋਂ ਲਾ ਕੇ, ਜਨਮ ਤੋਂ ਲਾ ਕੇ ਮੱਥੇ ਦੇ ਸਿਰੋਮਣੀ ਭਾਗ ਹੈ, ਨਿਸ਼ਕਾਮ ਕਰਮ ਜਿਨ੍ਹਾਂ ਨੇ ਕੀਤੇ ਹਨ।
ਸਭ ਦਿਨਸ ਰੈਣ ਗੁਣ ਉਚਰੈ,
ਉਹਨਾਂ ਮਹਾਂਪੁਰਖਾਂ ਦਾ ਐਸਾ ਜੀਵਨ ਹੈ, ਸਾਰੀਆਂ ਦਿਨਾਂ 'ਚ ਜ਼ਿੰਦਗੀ ਦੇ ਜਿੰਨੇ ਦਿਨ ਹੈ, ਜਿੰਨੀਆਂ ਸਾਰੀਆਂ ਰਾਤਾਂ ਹੈ, ਸਾਰੇ 'ਚ ਮਹਾਰਾਜ ਦੇ ਗੁਣਾਂ ਨੂੰ ਉਚਾਰਦੇ ਰਹਿੰਦੇ ਹਨ।
ਹਰ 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 ਉਰ ਲਿਵ ਲਾਗ।
ਉਹਨਾਂ ਦੇ ਹਿਰਦੇ 'ਚ ਵੀ ਬਾਣੀ ਕਰਕੇ ਵੀ ਗੁਣ ਉਚਾਰਦੇ ਹੈ। ਹਰੀ ਜੋ ਸਾਰਿਆਂ ਦੇ ਪਾਪਾਂ ਨੂੰ ਹਰਨ ਵਾਲਾ ਹੈ, ਹਰ ਵਕਤ ਹਿਰਦੇ 'ਚ ਉਹਨਾਂ ਦੇ ਲਿਵ ਲੱਗ ਗਈ ਹੈ, ਮਹਾਰਾਜ ਦੇ ਨਾਲ ਬਿਰਤੀ ਜੁੜ ਗਈ ਹੈ।
ਸਭ ਤਨ ਮਨ ਹਰਿਆ ਹੋਇਆ,
ਉਹਨਾਂ ਗੁਰਮੁਖਾਂ ਦਾ ਤਨ ਵੀ ਪ੍ਰਫੁੱਲਤ ਹੋ ਗਿਆ ਔਗਣਾਂ ਤੋਂ ਰਹਿਤ ਹੋ ਕੇ, ਮਨ ਵੀ ਵਾਸ਼ਨਾ ਛੱਡ ਕੇ ਹਰਾ ਭਰਾ ਹੋ ਗਿਆ ਆਨੰਦ ਵਿੱਚ।
ਮਨ ਖਿੜਿਆ ਹਰਿਆ ਬਾਗ।
ਸਾਧ ਸੰਗਤ ਜੀ, ਮਨ ਮਾਨੋ ਬਾਗ ਦੀ ਧਰਤੀ ਹੈ, ਮਨ ਨਾ ਮਾਨੋ ਖਿੜਿਆ ਹੋਇਆ ਹਰਿਆ ਬਾਗ ਹੈ, ਨੰਨੇ ਨੂੰ ਔਂਕੜ ਹੈ ਮਨ ਵਾਲੇ ਨੂੰ। ਮੰਨਣਾ ਕਰੋ ਕਿ ਖਿੜਿਆ ਹੋਇਆ ਜਿਵੇਂ ਹਰਿਆ ਬਾਗ ਹੁੰਦਾ ਹੈ, ਇਸ ਪ੍ਰਕਾਰ ਦਾ ਉਹਨਾਂ ਦੇ ਅੰਦਰ ਸ਼ੁਭ ਗੁਣਾਂ ਦਾ ਬਾਗ ਖਿੜ ਗਿਆ ਉਹਦੇ ਮਨ ਮਨ ਦੇ ਨਾਲ। ਇਹ ਕਿਉਂ? ਸਭ ਤਨ ਮਨ, ਉਹ ਤੇ ਤਨ ਤੇ ਮਨ ਤਾਂ ਇੱਕ ਇੱਕ ਵਾਕ ਬਣਾਏ ਨਾ, ਉਹਨਾਂ ਦਾ ਸਾਰਾ ਤਨ ਇੱਕ ਹੋ ਗਿਆ ਨਾ, ਤੇ ਮਨ ਉਹਨਾਂ ਦਾ ਸਰੀਰ ਦਾ ਜਿਹੜਾ ਅੰਦਰ ਸੂਖਮ ਰਹਿਣ ਵਾਲਾ ਹੈ, ਇਹ ਅਗਲਾ ਮਨ ਸ਼ਬਦ ਮਨੋਂ ਬਣ ਗਿਆ ਅਰਥ। ਮੰਨਣਾ ਕਰੋ ਕਿ ਖਿੜਿਆ ਹੋਇਆ ਜਾਨੋ ਬਾਗ ਹੀ ਹੈ, ਸਾਰਾ ਤਨ ਤੇ ਮਨ ਉਹਨਾਂ ਦਾ ਹਰਾ ਭਰਾ ਹੋ ਗਿਆ ਸ਼ੁਭ ਗੁਣਾਂ ਦੇ ਸਹਿਤ। ਤੇ ਮੰਨਣਾ ਕਰੋ ਜੋ ਸਿਰੋਮਣੀ ਪਰਮੇਸ਼ਵਰ ਹੈ, ਉਹਦਾ ਆਨੰਦ ਦਾ ਮਨ ਬਾਗ ਹੀ ਖਿੜ ਗਿਆ ਸ਼ੁਭ ਗੁਣਾਂ ਦਾ ਉਹਨਾਂ ਦੇ ਹਿਰਦਾ।
ਅਗਿਆਨ ਅੰਧੇਰਾ ਮਿਟ ਗਿਆ,
ਉਹਨਾਂ ਦੇ ਅੰਦਰੋਂ ਅਗਿਆਨ ਦਾ ਜਿਹੜਾ ਹਨੇਰਾ ਹੈ ਉਹ ਸਾਰਾ ਮਿਟ ਗਿਆ ਹੈ।
ਗੁਰ ਚਾਨਣ ਗਿਆਨ ਚਿਰਾਗ।
ਗੁਰੂ ਸਾਹਿਬ ਜੀ ਦਾ ਗਿਆਨ ਹੈ ਨਾ ਜਿਹੜਾ, ਇਸ ਨੇ ਚਿਰਾਗ ਦੀਵਾ ਸ਼ਮਾਦਾਨ ਜਾਣੀ ਮਚ ਗਿਆ ਹੈ, ਇਸ ਕਰਕੇ ਚਾਨਣ ਹੋ ਗਿਆ ਹੈ, ਪ੍ਰਕਾਸ਼ ਹੋ ਗਿਆ ਹੈ, ਨਿਰਾਵਰਨ ਪ੍ਰਕਾਸ਼ ਹੋ ਗਿਆ ਹੈ, ਅਵਰਨ ਤੋਂ ਰਹਿਤ।
ਜਨ ਨਾਨਕ ਜੀਵੈ ਦੇਖ ਹਰ,
ਸਤਿਗੁਰੂ ਸਾਹਿਬ ਜੀ ਕਹਿੰਦੇ ਹਰੀ ਦੇ ਪ੍ਰਤੱਖ ਦਰਸ਼ਨ ਵੇਖ ਕੇ ਅਸੀਂ ਜਿਉਂਦੇ ਹਾਂ।
ਇਕ ਨਿਮਖ ਘੜੀ ਮੁਖ ਲਾਗ।
ਇੱਕ ਘੜੀ ਵਿੱਚੋਂ ਨਿਮਖ ਮਾਤਰ ਵੀ ਸਨਮੁਖ ਮਹਾਰਾਜ ਦੇ ਲੱਗ ਜੇ ਨਾ ਚਿੱਤ ਮਨ, ਫਿਰ ਉਹ ਆਨੰਦ ਕਿਹਾ ਨਹੀਂ ਜਾ ਸਕਦਾ, ਜਿਉਂਦੇ ਹੋ ਜਾਈਦਾ। ਸਾਹਿਬ ਕਹਿੰਦੇ ਹਨ
ਮਹੱਲਾ ਤੀਜਾ। ਬਿਲ
ਇੱਕ ਨਿਮਖ ਨਿਮਖ ਕਾਲ 'ਚ ਘੜੀ ਘੜੀ 'ਚ ਮਹਾਰਾਜ ਦੇ ਸਨਮੁਖ ਹੀ ਲੱਗੇ ਰਹੀਏ, ਹਰ ਵਕਤ ਜੁੜੇ ਹੀ ਰਹੀਏ।
ਮਹੱਲਾ ਤੀਜਾ। ਬਿਲਾਵਲ ਤਬ ਹੀ ਕੀਜੀਐ,
ਫੇਰ ਬਿਲਾਵਲ ਰਾਗ ਦੀ ਬਾਬਤ ਸਿੱਖਾਂ ਨੂੰ ਪੁੱਛਿਆ। ਮਹਾਰਾਜ ਕਹਿੰਦੇ ਭਾਈ ਬਿਲਾਵਲ ਤਾਂ ਹੀ ਗਾਇਆ ਕਰਨ ਕਰੀਦਾ ਹੈ,
ਜਬ ਮੁਖ ਹੋਵੈ ਨਾਮ।
ਤਾਂ ਹੀ ਭਾਈ ਬਿਲਾਵਲ ਰਾਗ ਦਾ ਗਾਉਣਾ ਆਨੰਦ ਹੁੰਦਾ ਹੈ ਜਦੋਂ ਮੁਖ ਵਿੱਚ ਪਰਮੇਸ਼ਰ ਦਾ ਨਾਮ ਹੋਵੇ, ਮੁਖ ਅੰਤःਕਰਨ ਦੇ ਅੰਦਰ ਨਾਮ ਹੋਵੇ। ਇਸੇ ਪ੍ਰਕਾਰ ਬਿਲਾਵਲ ਆਨੰਦ ਦਾ ਨਾਮ ਹੈ। ਆਨੰਦ ਤਦੋਂ ਹੀ ਪ੍ਰਾਪਤ ਕਰੀਦਾ ਜਦੋਂ ਮੁਖ ਵਿੱਚ ਪਰਮੇਸ਼ਰ ਦਾ ਨਾਮ ਹੋਵੇ, ਹਿਰਦੇ 'ਚ ਨਾਮ ਹੋਵੇ।
ਰਾਗ ਨਾਦ ਸ਼ਬਦ ਸੋਹਣੇ,
ਜੇ ਤੁਸੀਂ ਰਾਗ ਦੀ ਗੱਲ ਕਰਦੇ ਹੋ, ਰਾਗ ਬਿਲਾਵਲ ਆਦਿਕ ਤੇ ਨਾਦ ਬਾਜੇ ਵਜਾਏ ਹੋਏ, ਇਹ ਸ਼ਬਦ ਹੀ ਸ਼ਬਦ Kirtan ਨਾਲ ਹੀ ਸੋਹੰਦੇ ਹੈ। ਸਭ ਤੋਂ ਬਗੈਰ ਐਵੇਂ ਗਵੱਈਏ ਲੋਕ ਬਥੇਰੇ ਗਾਉਂਦੇ ਫਿਰਦੇ ਹੈ, ਉਹ ਸੋਭਨੀਕ ਨਹੀਂ ਹੁੰਦੇ। ਐਵੇਂ ਰਾਜਿਆਂ ਦੇ ਬੂਹਿਆਂ ਅੱਗੇ ਕੁਸ਼ਾਮਤੀ ਹੋ ਕੇ ਗਵੱਈਏ ਬਣ ਕੇ ਗਾਉਂਦੇ ਹੈ, ਮਾਇਆ ਮੰਗਦੇ ਹੈ। ਰਾਗ ਨਾਦ, ਰਾਗ ਗਾਏ ਹੋਏ, ਨਾਦ ਬਾਜੇ ਵਜਾਏ ਹੋਏ ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਸੋਹੰਦੇ ਹਨ। ਰਾਗ ਪ੍ਰੇਮੀ ਤੇ ਨਾਦ ਸ਼ਬਦ ਦੀ ਕਮਾਈ ਕਰਨ ਵਾਲੇ, ਨਾਦ ਬ੍ਰਹਮ ਦੀ ਗਿਆਨ ਕਥਨ ਵਾਲੇ, ਰਾਗ ਪ੍ਰੇਮ ਕਰਨ ਵਾਲੇ ਗੁਰਾਂ ਦੇ ਉਪਦੇਸ਼ ਕਰਕੇ ਸੋਹਣੇ ਹੁੰਦੇ ਹਨ।
ਜਾਂ ਲਾਗੈ ਸਹਿਜ ਧਿਆਨ।
ਜਦੋਂ ਸਹਿਜ ਸਰੂਪ ਚ ਸੁਤੇ ਉਹਨਾਂ ਦਾ ਧਿਆਨ ਜੁੜ ਜਾਂਦਾ, ਲੱਗ ਜਾਂਦਾ ਹੈ।
ਰਾਗ ਨਾਦ ਛੋਡ ਹਰ ਸੇਵੀਐ,
ਹੇ ਭਾਈ, ਰਾਗਾਂ ਦਾ ਹਿਸਾਬ ਤੇ ਨਾਦ ਬਾਜਿਆਂ ਦਾ ਹਿਸਾਬ ਛੱਡ ਕੇ ਵਾਹਿਗੁਰੂ ਦਾ ਭਜਨ ਕਰਨਾ ਚਾਹੀਦਾ ਹੈ, ਤਾਂ ਭਾਈ ਦਰਗਾਹ ਵਿੱਚ ਮਾਣ ਸਤਿਕਾਰ ਪਾਈਦਾ ਹੈ, ਆਦਰ ਪਾਈਦਾ ਹੈ।
ਤਾਂ ਦਰਗਹਿ ਪਾਈਐ ਮਾਨ। ਨਾਨਕ ਗੁਰਮੁਖ
ਫਿਰ ਫਿਰ ਰਾਗ ਨਾ ਰਾਗ ਰਾਗ ਰਾਗ
ਮਾ ਰਾਗ ਨਾਦ ਛੋਡ ਹਰ ਸੇਵੀਐ,
ਰਾਗ ਦੁਨੀਆ ਦੇ ਜਿਹੜੇ ਮੋਹ ਹੈ ਤੇ ਨਾਦ ਜਿਹੜੇ ਦੁਨੀਆ ਦੇ ਸ਼ਬਦ ਹਨ, ਉਸ ਤੋਂ ਨਿੰਦਿਆ ਦੇ ਨੂੰ ਛੱਡ ਕੇ ਹਰੀ ਦਾ ਸੇਵਨ ਕਰੀਏ
ਤਾਂ ਦਰਗਹਿ ਪਾਈਐ ਮਾਨ।
ਤਾਂ ਸੱਚੀ ਦਰਗਾਹ 'ਚ ਭਾਈ ਸਤਿਕਾਰ ਪਾਈਦਾ ਹੈ।
ਨਾਨਕ ਗੁਰਮੁਖ ਬ੍ਰਹਮ ਵਿਚਾਰੀਐ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਗੁਰਮੁਖਾਂ ਦੀ ਸੰਗਤ ਕਰਕੇ ਬ੍ਰਹਮਾਤਮਾ ਦੀ ਭਾਈ ਵਿਚਾਰ ਕਰੀਏ
ਚੂਕੈ ਮਨ ਅਭਿਮਾਨ।
ਤਾਂ ਮਨ ਦੇ ਅੰਦਰ ਜਿਹੜਾ ਹੰਕਾਰ ਵਾ ਨਾ ਦੇਹ ਦਾ, ਇਹ ਚੱਕਿਆ ਜਾਂਦਾ ਹੈ।
ਪੌੜੀ। ਤੂੰ ਹਰ ਪ੍ਰਭ ਆਪ ਅਗੰਮ ਹੈ,
ਹੇ ਹਰੀ ਪ੍ਰਭੂ ਅਕਾਲ ਪੁਰਖ ਵਾਹਿਗੁਰੂ, ਤੂੰ ਆਪ ਅਗੰਮ ਗਮਤਾ ਤੋਂ ਰਹਿਤ ਹੈ, ਤੇਰਾ ਅੰਤ ਨਹੀਂ ਪਾਈਦਾ।
ਸਭ ਤੁਧ ਉਪਾਇਆ।
ਸਾਰਾ ਸੰਸਾਰ ਆਪ ਜੀ ਨੇ ਪੈਦਾ ਕੀਤਾ ਹੈ।
ਤੂੰ ਆਪੇ ਆਪ ਵਰਤਦਾ,
ਆਪਣਾ ਆਪ ਰੂਪ ਹੈ ਪਰਮੇਸ਼ਰ ਸਾਰਿਆਂ 'ਚ ਵਰਤ ਰਿਹਾ ਹੈ।
ਸਭ ਜਗਤ ਸਵਾਇਆ।
ਸਾਰਾ ਜਿੰਨਾ ਜਗਤ ਆਇਆ ਹੋਇਆ ਹੈ, ਸਭ ਦੇ ਅੰਦਰ ਆਪ ਹੀ ਹੈ ਮਹਾਰਾਜ ਜੀ ਜੋਤੀ ਸਰੂਪ ਹੈ ਤੂੰ।
ਤੁਧ ਆਪੇ ਤਾੜੀ ਲਾਈਐ,
ਆਪ ਹੀ ਸਾਰ ਸਮਾਧੀ ਲਾ ਲਈ ਜਦੋਂ ਬ੍ਰਹਮਾ ਨੂੰ ਨਾਲ ਵਿੱਚ ਸਿੱਟ ਲਿਆ ਸੀ, ਛੱਤੀ ਯੁਗ ਵਰਤਿਓ ਗਵਾਰੇ, ਤਾੜੀ ਲਾਈ ਸਿਰਜਣਹਾਰੇ।
ਆਪੇ ਗੁਣ ਗਾਇਆ।
ਆਪ ਹੀ ਬ੍ਰਹਮਾ ਨੇ ਅਠਾਰਾਂ ਯੁੱਗ ਥੱਲੇ ਨੂੰ ਗਿਆ, ਅਠਾਰਾਂ ਯੁੱਗ ਤਾਹਾਂ ਨੂੰ ਆਇਆ, ਘੁੱਕਦਾ ਹੋਇਆ ਤੇ ਵੇਦ ਦੀਆਂ ਰਿਚਾਂ ਉਚਾਰਦਾ ਰਿਹਾ, ਉਹ ਤੇਰੇ ਗੁਣਾਂ ਨੂੰ ਵੀ ਆਪ ਹੀ ਗਾਇਆ ਹੈ।
ਹਰ ਧਿਆਵਹੁ ਭਗਤ ਹੋ ਦਿਨ ਰਾਤ, ਤੁਧ ਆਪੇ ਤਾੜੀ ਲਾਈਐ।
ਤੂੰ ਆਪ ਹੀ ਨਿਰਗੁਣ ਸਰੂਪ ਹੋ ਕੇ ਤਾੜੀ ਆਪਦੇ ਸਰੂਪ ਚ ਲੀਨਤਾ ਰੂਪ ਤਾੜੀ ਲਾਉਣਾ ਕੀਤੀ ਹੈ।
ਆਪੇ ਗੁਣ ਗਾਇਆ।
ਆਪ ਹੀ ਸਰਗੁਣ ਸਰੂਪ ਗੁਰੂ ਨਾਨਕ ਰੂਪ ਧਾਰ ਕੇ ਆਪਦੇ ਗੁਣਾਂ ਨੂੰ ਗਾ ਕੇ ਸਿੱਖਾਂ ਅਧਿਕਾਰੀਆਂ ਨੂੰ ਮੇਲ ਲਿਆ ਹੈ।
ਹਰ ਧਿਆਵਹੁ ਭਗਤ ਹੋ ਦਿਨ ਰਾਤ,
ਹੇ ਭਗਤ ਜਨੋ, ਹਰੀ ਅਕਾਲ ਪੁਰਖ ਨੂੰ ਰਾਤ ਦਿਨੇ ਧਿਆਇਆ ਕਰੋ, ਤੁਹਾਨੂੰ ਫਿਰ ਰਾਤ ਵਿਦਿਆ ਤੋਂ ਦਿਨ ਗਿਆਨ ਦਾ ਹੋ ਜਾਏਗਾ।
ਅੰਤ ਅੰਤ ਲਏ ਛਡਾਇਆ।
ਅੰਤ ਨੂੰ ਵਾਹਿਗੁਰੂ ਛੁਡਾ ਲਵੇਗਾ, ਜਿਨ੍ਹਾਂ ਜਿਨ੍ਹਾਂ ਜਪਿਆ ਉਹਨਾਂ ਨੂੰ ਛੁਡਾ ਲਿਆ ਹੈ।
ਜਿਨ ਸੇਵਿਆ ਤਿਨ ਸੁਖ ਪਾਇਆ,
ਜਿਨ੍ਹਾਂ ਜਿਨ੍ਹਾਂ ਨੇ ਮਹਾਰਾਜ ਦਾ ਸੇਵਨ ਭਜਨ ਕੀਤਾ ਉਹਨਾਂ ਨੇ ਸੁਖ ਸਰੂਪ ਨੂੰ ਪਾ ਲਿਆ ਹੈ।
ਹਰ ਨਾਮ ਸਮਾਇਆ।
ਹਰੀ ਨਾਮੀ ਵਿੱਚ ਉਹਨਾਂ ਦਾ ਮਨ ਭਾਈ ਸਮਾ ਗਿਆ, ਲੀਨ ਹੋ ਗਿਆ ਹੈ।
ਸ਼ਲੋਕ ਮਹੱਲਾ ਤੀਜਾ। ਦੂਜੈ ਭਾਇ ਬਿਲਾਵਲ ਨਾ ਹੋਵਈ,
ਤੀਜੇ ਪਾਤਸ਼ਾਹ ਦੇ ਪਾਸ ਬਿਲਾਵਲ ਰਾਗ ਦੀ ਬਾਬਤ ਪੁੱਛਿਆ ਤੇ ਮਹਾਰਾਜ ਉੱਤਰ ਦਿੰਦੇ ਨੇ, ਹੇ ਗੁਰਸਿੱਖੋ,
ਦੂਜੈ ਭਾਇ ਬਿਲਾਵਲ ਨਾ ਹੋਵਈ,
ਜਿੰਨਾ ਚਿਰ ਦ્વੈਤ ਭਾਵ ਹੈ ਚਿੱਤ ਚ, ਓਨਾ ਚਿਰ ਬਿਲਾਵਲ ਆਨੰਦ ਨਹੀਂ ਪ੍ਰਾਪਤ ਹੋ ਸਕਦਾ ਕਿਸੇ ਨੂੰ ਵੀ।
ਮਨਮੁਖ ਥਾਇ ਨਾ ਪਾਏ।
ਮਨਮੁਖਾਂ ਨੂੰ ਤੁਰੀਆ ਪਦ ਰੂਪੀ ਥਾਂ, ਸੱਚਖੰਡ ਰੂਪੀ ਥਾਂ ਨਹੀਂ ਪ੍ਰਾਪਤ ਹੁੰਦਾ, ਜੂਨਾਂ 'ਚ ਹੀ ਭਰਮਦੇ ਰਹਿੰਦੇ ਹਨ। ਇਕਾਗਰਤਾ ਰੂਪੀ ਥਾਂ ਨਹੀਂ ਅੰਤःਕਰਨ 'ਚ ਪ੍ਰਾਪਤ ਹੁੰਦਾ।
ਪਾਖੰਡ ਭਗਤ ਨਾ ਹੋਵਈ,
ਉੱਤੋਂ ਅੱਖਾਂ ਮੀਚ ਕੇ ਪਾਣੀ ਤੇਲ ਪਾ ਕੇ ਅੱਖਾਂ 'ਚੋਂ ਕੱਢ ਲੈਣਾ, ਇਹੋ ਜਿਹੇ ਪਖੰਡ ਕਰਨ ਨਾਲ ਉੱਤੋਂ ਭਗਤੀ ਨਹੀਂ ਹੋ ਸਕਦੀ ਹੈ।
ਪਾਰ ਬ੍ਰਹਮ ਨਾ ਪਾਇਆ ਜਾਏ।
ਇਸ ਪ੍ਰਕਾਰ ਭਾਈ ਪਾਰਬ੍ਰਹਮ ਪਰਮੇਸ਼ਵਰ ਪ੍ਰਾਪਤ ਨਹੀਂ ਕੀਤਾ ਜਾਂਦਾ ਹੈ।
ਮਨ ਹਠ ਕਰਮ ਕਮਾਵਣੇ,
ਜਿਹੜੇ ਮਨ ਦੇ ਹਠ ਨਾਲ ਜੀਵ ਕਰਮਾਂ ਨੂੰ ਕਮਾਉਣਾ ਕਰਦੇ ਹੈ,
ਥਾਇ ਨਾ ਕੋਈ ਪਾਏ।
ਕੋਈ ਵੀ ਥਾਂ ਪਰਲੋਕ 'ਚ ਨਹੀਂ ਪਾਵੇਗਾ, ਜੂਨਾਂ 'ਚ ਹੀ ਭਟਕਦੇ ਫਿਰਦੇ ਰਹਿਣਗੇ, ਥਾਂ ਸਰੂਪ ਰੂਪੀ ਕੋਈ ਨਹੀਂ ਪਾ ਸਕੇਗਾ।
ਪਾ ਨਾਨਕ ਗੁਰਮੁਖ ਆਪ ਵਿਚਾਰੀਐ,
ਸਤਿਗੁਰੂ ਜੀ ਕਹਿੰਦੇ ਨੇ, ਗੁਰਮੁਖਾਂ ਦੀ ਸੰਗਤ ਕਰਕੇ ਆਪਣੇ ਸਰੂਪ ਦੀ ਵਿਚਾਰ ਕਰੀਏ। ਹੇ ਭਾਈ,
ਵਿੱਚੋਂ ਆਪ ਗਵਾਏ।
ਸਰੂਪ ਦੀ ਵਿਚਾਰ ਤਾਂ ਹੁੰਦੀ ਜੇ ਆਪ ਹੰਕਾਰ ਦੇਹ ਦਾ ਮਾਨ, ਜਿਹੜਾ ਮੈਂ ਦੇਹ ਹਾਂ ਇਹ ਫੁਰਨੋਂ ਹਟ ਜੇ, ਆਪਾ ਭਾਵ ਗਵਾ ਦਈਏ।
ਆਪੇ ਆਪ ਪਾਰ ਬ੍ਰਹਮ ਹੈ,
ਜਦੋਂ ਆਪ ਗਿਆ ਤਾਂ ਆਪਾ ਭਏ, ਜਦੋਂ ਹੰਕਾਰ ਚਲਿਆ ਗਿਆ ਫਿਰ ਆਪੇ ਆਪ ਜੀਵ ਸਰੂਪ ਆਪ ਹੀ ਪਾਰਬ੍ਰਹਮ ਪਰਮੇਸ਼ਰ ਹੈ।
ਪਾਰ ਬ੍ਰਹਮ ਵਸਿਆ ਮਨ ਆਏ।
ਜਦੋਂ ਪਾਰਬ੍ਰਹਮ ਮਨ 'ਚ ਵਸ ਗਿਆ, ਉਦੋਂ ਆਪਣਾ ਆਪ ਰੂਪ ਹੀ ਸਾਰਿਆਂ 'ਚ ਪਾਰਬ੍ਰਹਮ ਦਿਸਿਆ ਹੈ।
ਜੰਮਣ ਮਰਨਾ ਕਟਿਆ,
ਉਹਨਾਂ ਦਾ ਜੰਮਣਾ ਤੇ ਮਰਨਾ ਮਾਰਨ ਮੇਟ ਦਿੱਤਾ ਹੈ।
ਜੋਤੀ ਜੋਤ ਮਿਲਾਏ।
ਜੋਤੀ ਸਰੂਪ ਪਰਮੇਸ਼ਰ ਨੇ ਆਪਦੇ 'ਚ ਜੋਤ ਮੇਲ ਲਈ, ਉਹਨਾਂ ਦੀ ਪਰਤਕ ਜੋਤ ਸੀ ਜਿਹੜੀ।
ਮਹੱਲਾ ਤੀਜਾ।
ਬਿਲਾਵਲ ਕਰਹੁ ਤੁਮ ਪਿਆਰਿਓ।
ਸਾਹਿਬ ਤੀਜੇ ਪਾਤਸ਼ਾਹ ਕਹਿੰਦੇ, ਹੇ ਪਿਆਰਿਓ, ਬਿਲਾਵਲ ਰਾਗ ਦਾ ਗਾਉਣੇ ਕਰਕੇ ਬਿਲਾਵਲ ਆਨੰਦ ਨੂੰ ਇਸ ਪ੍ਰਕਾਰ ਕਰਨਾ ਕਰੋ।
ਏਕਸ ਸਿਉ ਲਿਵ ਲਾਏ,
ਇੱਕ ਵਾਹਿਗੁਰੂ ਚਿੱਤ ਦੀ ਬਿਰਤੀ ਨੂੰ ਲਿਵ ਨੂੰ ਲਾਉਣਾ ਕਰੋ, ਫਿਰ ਆਨੰਦ ਪ੍ਰਾਪਤ ਕਰੋਗੇ।
ਜਨਮ ਮਰਨ ਦੁਖ ਕਟੀਐ।
ਇਸ ਪ੍ਰਕਾਰ ਭਾਈ ਜੰਮਣ ਮਰਨ ਦਾ ਦੁੱਖ ਜਦੋਂ ਕੱਟਿਆ ਜਾਏਗਾ,
ਸੱਚੇ ਸੱਚੇ ਰਹਿ ਸਮਾਏ,
ਰਹਿ ਸਮਾਏ, ਫੇਰ ਸੱਚੇ ਅਕਾਲ ਪੁਰਖ ਸਮਾ ਰਹੋਗੇ, ਅਭੇਦ ਹੋ ਰਹੋਗੇ।
ਸਦਾ ਬਿਲਾਵਲ ਆਨੰਦ ਹੈ।
ਉਹਨਾਂ ਨੂੰ ਸਦਾ ਬਿਲਾਵਲ ਰਾਗ ਦਾ ਗਾਉਣੇ ਕਰਕੇ ਆਨੰਦ ਪ੍ਰਾਪਤ ਹੁੰਦਾ ਜਿਹੜਾ ਸਦਾ ਇਸ ਲੋਕ 'ਚ ਵੀ ਆਨੰਦ ਹੈ, ਪਰਲੋਕ 'ਚ ਵੀ ਉਹਨਾਂ ਨੂੰ ਆਨੰਦ ਹੈ। ਸਦਾ ਆਨੰਦ ਰੂਪ ਜੋ ਬ੍ਰਹਮ ਹੈ ਨਾ, ਬਿਲਾਵਲ ਰੂਪ, ਉਹਦਾ ਸਦਾ ਆਨੰਦ ਹੈ ਉਹਨਾਂ ਨੂੰ।
ਜੇ ਚੱਲਹਿ ਸਤਿਗੁਰ ਭਾਏ,
ਜਿਹੜੇ ਸਤਿਗੁਰਾਂ ਦੇ ਭਾਅ ਅਨੁਸਾਰ ਹੋ ਕੇ ਚੱਲਦੇ ਹਨ, ਆਪਣੀ ਮੱਤ ਛੱਡ ਦਿੰਦੇ ਹਨ,
ਸਤ ਸਤ ਸੰਗਤੀ ਬਹਿ ਭਾਉ ਕਰ,
ਸਤਸੰਗ 'ਚ ਬੈਠਦੇ ਆ ਪ੍ਰੇਮ ਕਰਕੇ, ਸਦਾ ਅਕਾਲ ਪੁਰਖ ਦੇ ਮਿਲ ਕੇ ਗੁਣਾਂ ਨੂੰ ਗਾਉਂਦੇ ਹਨ।
ਸਦਾ ਹਰ ਕੇ ਗੁਣ ਗਾਏ।
ਜੋ ਸਤਿਗੁਰੂ ਜੀ ਕਹਿੰਦੇ ਨੇ ਉਹ ਭਾਈ ਸੋਭਨੀਕ ਹਨ, ਸੋਹਣੇ ਹਨ ਗੁਰਮੁਖ,
ਨਾਨਕ ਸੇ ਜਨ ਸੋਹਣੇ, ਜੇ ਗੁਰਮੁਖ ਮੇਲ ਮਿਲਾਏ।
ਜਿਹੜੇ ਗੁਰਮੁਖਾਂ ਦੇ ਮੇਲ 'ਚ ਆਪਣੇ ਆਪ ਨੂੰ ਮਿਲਾਉਂਦੇ ਹਨਗੇ। ਜਿਹੜੇ ਗੁਰਮੁਖ ਵਾਹਿਗੁਰੂ ਦੇ ਨਾਮ ਚ ਆਪ ਮਿਲੇ ਹੋਏ ਹੈ, ਹੋਰਨਾਂ ਨੂੰ ਵਾਹਿਗੁਰੂ ਦੇ ਨਾਮ ਦੇ ਮੇਲ 'ਚ ਮਿਲਾ ਦਿੰਦੇ ਹਨ।
ਪੌੜੀ ਸਭਨਾ ਜੀਆਂ ਵਿੱਚ ਹਰ ਆਪ,
ਸਾਰਿਆਂ ਜੀਆਂ ਜੰਤਾਂ ਦੇ ਅੰਦਰ ਪਰਮੇਸ਼ਰ ਵਿੱਚ ਆਪ ਹੀ ਹੈ।
ਸੋ ਭਗਤਾਂ ਕਾ ਮਿੱਤ ਹਰ।
ਹੇ ਭਾਈ, ਉਹ ਹਰੀ ਅਕਾਲ ਪੁਰਖ ਆਪਦੇ ਪਿਆਰਿਆਂ ਭਗਤਾਂ ਦਾ ਸੱਜਣ ਹੈ, ਪਿਆਰਾ ਹੈ।
ਸਭ ਕੋਈ ਹਰ ਕੈ ਵਸ,
ਸਭ ਕੋਈ ਵਾਹਿਗੁਰੂ ਦੇ ਵਾਸੀ ਹੈ ਰੱਖਿਆ ਹੋਇਆ।
ਭਗਤਾਂ ਕੈ ਆਨੰਦ ਘਰ।
ਇਸ ਕਰਕੇ ਭਗਤਾਂ ਦੇ ਘਰ ਹਿਰਦੇ 'ਚ ਆਨੰਦ ਬਣਿਆ ਰਹਿੰਦਾ ਉਹਨਾਂ ਦੀ ਸੰਗਤ 'ਚ, ਕਿਉਂਕਿ ਵਾਹਿਗੁਰੂ ਦੇ ਵੱਸ ਹੈ, ਭਗਤ ਉਹਦੇ ਪਿਆਰੇ ਹਨ।
ਹਰ ਭਗਤਾਂ ਕਾ ਮੇਲੀ ਸਰਬੱਤ ਸੋ,
ਉਹ ਪਰਮੇਸ਼ਰ ਸਾਧ ਸੰਗਤ ਜੀ ਹਰੀ ਭਗਤਾਂ ਦਾ ਮਿਲਾਪੀ ਹੈ, ਜਿਹੜਾ ਸਰਬੱਤ ਦੇ ਅੰਦਰ ਹੈ ਸੌ ਉਹੋ ਹੀ ਸੌ ਰੱਖਿਆ ਕਰਨ ਵਾਲਾ, ਉਹ ਭਗਤਾਂ ਦਾ ਵੀ ਮਿਲਾਪੀ ਹੈ।
ਨਿਸਲ ਜਨ ਟੰਗ ਧਰ।
ਇਸ ਕਰਕੇ ਜਿਹੜੇ ਭਗਤ ਹਨ ਟੰਗ ਬਿਰਤੀ ਨੂੰ ਰੱਖ ਕੇ ਨਿਸੁਲ ਬੇਫਿਕਰ ਹੋ ਕੇ ਨਿਰਵਿਕਲਪ ਸਮਾਧੀ 'ਚ ਸੁੱਤੇ ਰਹਿੰਦੇ ਹੈ। ਉਹ ਕਲਪਨਾ ਨਹੀਂ ਕੋਈ ਕਰਦੇ, ਵਾਹਿਗੁਰੂ ਜੋ ਕਰਦਾ ਭਲਾ ਹੀ ਕਰਦਾ ਹੈ। ਇਉਂ ਜਾਣ ਕੇ ਨਿਸੁਲ ਬੇਫਿਕਰ ਹੋ ਕੇ ਬਿਰਤੀ ਰੂਪੀ ਟੰਗ ਲੱਤ ਨੂੰ ਰੱਖ ਕੇ, ਲੱਤ ਤੇ ਲੱਤ ਰੱਖ ਕੇ ਜਿਵੇਂ ਬੇਫਿਕਰ ਹੋ ਕੇ ਪੈ ਰਹੀਦਾ, ਐਂ ਬਿਰਤੀ ਨੂੰ ਬ੍ਰਹਮ ਵਿੱਚ ਰੱਖ ਕਰਕੇ ਨਿਸਲ ਹੋ ਕੇ ਨਿਰਵਿਕਲਪ ਸਮਾਧੀ 'ਚ ਬਿਰਾਜੇ ਰਹਿੰਦੇ ਹਨ। ਅਤੇ ਨਿਸਲ ਜਨ ਟੰਗ ਧਰ, ਨਿਸਲ ਨਾ ਸੂਲ ਦਾ ਹੁੰਦਾ ਦੁੱਖ ਦਾ, ਦੁੱਖਾਂ ਤੋਂ ਰਹਿਤ ਹੋ ਜਾਓਗੇ, ਕੋਈ ਸੂਲ ਨਹੀਂ ਹੋਵੇਗਾ ਉਹਨਾਂ ਨੂੰ। ਜਿਹੜੇ ਜਨ ਬਿਰਤੀ ਨੂੰ ਆਪਦੀ ਨੂੰ ਵਾਹਿਗੁਰੂ 'ਚ ਰੱਖਦੇ ਹਨ ਬੇਫਿਕਰ ਹੋ ਕੇ।
ਹਰ ਸਭਨਾ ਕਾ ਹੈ, ਹਰ ਸਭਨਾ ਕਾ ਹੈ ਖਸਮ।
ਹਰੀ ਅਕਾਲ ਪੁਰਖ ਸਾਰਿਆਂ ਦਾ ਹੀ ਮਾਲਕ ਹੈ।
ਸੋ ਭਗਤ ਜਨ ਚਿਤ ਕਰ,
ਉਹ ਭਗਤ ਜਨ ਉਸ ਵਾਹਿਗੁਰੂ ਨੂੰ ਚੇਤੇ ਕਰਦੇ, ਤੁਸੀਂ ਭਗਤ ਜੇ ਕਹਾਉਂਦੇ ਹੋ ਜਨੋ ਚੇਤੇ ਕਰੋ।
ਤੁਧ ਅੱਪੜ ਕੋਈ ਨਾ ਸਕੈ।
ਹੇ ਭਾਈ, ਤੇਰੀ ਬੰਦਗੀ ਦੇ ਬਰਾਬਰ, ਤੇਰੀ ਸੋਭਾ ਦੇ ਬਰਾਬਰ, ਤੇਰੇ ਜਸ ਦੇ ਬਰਾਬਰ, ਤੇਰੇ ਪ੍ਰਤਾਪ ਦੇ ਬਰਾਬਰ, ਤੇਰੀ ਕਰਨੀ ਦੇ ਬਰਾਬਰ ਕੋਈ ਪਹੁੰਚ ਨਹੀਂ ਹੋ ਸਕੇਗਾ।
ਸਭ ਝਖ ਝਖ ਪਵੈ ਝੜ।
ਜਿਹੜੇ ਨਿੰਦਕ ਲੋਕ ਹੈ ਉਹ ਝੱਖ ਵਿਅਰਥ ਬੋਲ ਬੋਲ ਕੇ, ਝੱਖਾ ਮਾਰ ਮਾਰ ਕੇ ਝੜ ਪੈਣਗੇ, ਡਿੱਗ ਪੈਣਗੇ। ਤੇਰਾ ਕੋਈ ਬਾਲ ਨਹੀਂ ਵਿੰਗਾ ਕਰ ਸਕੇਗਾ। ਜਿਨ੍ਹਾਂ ਦੇ ਸਿਰ ਦੇ ਤੇ ਵਾਹਿਗੁਰੂ ਰਾਖਾ ਹੈ, ਉਹਨਾਂ ਦਾ ਕੋਈ ਰੋਮ ਕੀ ਵਿੰਗਾ ਕਰ ਸਕਦਾ? ਵਿੱਚ ਕਰਤਾ ਪੁਰਖ ਖਲੋਆ, ਬਾਲ ਨਾ ਵਿੰਗਾ ਹੋਆ।